ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਗੋਲੀ ਚੱਲਦੀ ਗਈ ਇਤਿਹਾਸਿਕ ਨਾਵਲ ਆਪ ਜੀ ਨਾਲ ਸਾਂਝ ਪਾ ਰਹੇ ਹਾਂ ਇਸ ਇਤਿਹਾਸ ਦੀ, ਜੋ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ। ਇਸ ਵਿੱਚ ਬੱਬਰਾਂ ਦੀ ਵਿਥਿਆ, ਬੱਬਰਾਂ ਦੀ ਦਾਸਤਾਨ ਲਿਖੀ ਗਈ ਹੈ ਕਿ ਕਿੱਦਾਂ ਅੰਗਰੇਜ਼ ਸਰਕਾਰ ਵੇਲੇ ਬੱਬਰ ਅਕਾਲੀ ਲਹਿਰ ਦੀ ਸ਼ੁਰੂਆਤ ਹੋਈ ਔਰ ਕਿਵੇਂ ਉਹ ਬੱਬਰਾਂ ਨੇ ਆਪਣੀਆਂ ਜਾਨਾਂ ਵਾਰ ਕੇ, ਆਪਣਾ ਬਲੀਦਾਨ ਦੇ ਕੇ ਆਪਣੇ ਦੇਸ਼ ਕੌਮ ਪ੍ਰਤੀ ਆਪਣਾ ਜੋ ਬਣਦਾ ਫਰਜ਼ ਨਿਭਾਇਆ ਔਰ ਜ਼ਾਲਮ ਸਰਕਾਰਾਂ ਨੂੰ ਵਾਹਣੇ ਪਾਈ ਰੱਖਿਆ। ਔਰ ਇਤਿਹਾਸ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਲਾਈਕ ਕਮੈਂਟ ਤਾਂ ਕਰਨਾ ਹੀ ਕਰਨਾ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਇਹ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਇਹ ਲੜੀ ਜੋੜਨ ਲਈ ਤੁਸੀਂ ਸਾਡੇ ਚੈਨਲ ਤੇ ਜਾ ਕੇ ਪਿਛਲੀਆਂ ਵੀਡੀਓ ਸੁਣ ਸਕਦੇ ਹੋ। ਪਿਛਲੇ ਅਧਿਆਇ ਵਿੱਚ ਆਪ ਜੀ ਨੇ ਸੁਣਿਆ ਕਿ ਕਿੱਦਾਂ ਸਰਕਾਰੀ ਟਾਊਟ, ਸਰਕਾਰ ਦੇ ਝੋਲੀ ਚੱਕ ਸੂਬੇਦਾਰ ਗੇਂਦਾ ਸਿੰਘ ਨੂੰ ਬੱਬਰਾਂ ਨੇ ਸੋਧ ਦਿੱਤਾ ਹੈ। ਉਸ ਦੇ ਘਰ ਵਿੱਚ ਜਾ ਕੇ ਜੋਗੀਆਂ ਦਾ ਭੇਸ ਵਟਾ ਕੇ ਸੋਧਿਆ ਹੈ। ਇਹ ਲੜੀ ਜੋੜਨ ਲਈ ਤੁਸੀਂ ਪਿਛਲਾ ਅਧਿਆਇ ਸਾਡੇ ਚੈਨਲ ਤੇ ਜਾ ਕੇ ਸੁਣ ਸਕਦੇ ਹੋ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਨਵੰਬਰ ਦਾ ਮਹੀਨਾ ਸੀ, ਗਰਮੀ ਘਟ ਗਈ ਸੀ ਤੇ ਠੰਡ ਪੈ ਰਹੀ ਸੀ, ਪਰ deputy commissioner Jalandhar mister C.W. Jacob ਨੂੰ ਬਹੁਤ ਗਰਮੀ ਲੱਗ ਰਹੀ ਸੀ। ਉਹ ਘੜੀ ਘੜੀ ਠੰਡਾ ਪਾਣੀ ਪੀਂਦਾ। ਉਸ ਦੀ ਕੋਠੀ ਚੌਗਿਰਦੇ ਹਥਿਆਰਬੰਦ ਪੁਲਿਸ ਦਾ ਸਖਤ ਪਹਿਰਾ ਸੀ। ਉਸ ਦੀ ਕੋਠੀ ਦੇ ਅੰਦਰ ਨੌਕਰ ਵੀ ਘਬਰਾਏ ਹੋਏ ਸਨ, ਕਿਉਂਕਿ ਮਿਸਟਰ ਜੈਕਬ ਘੜੀ ਮੁੜੀ ਉਹਨਾਂ ਉੱਤੇ ਖਿਝਦਾ ਸੀ। ਇਹੋ ਆਖੀ ਜਾਂਦਾ ਸੀ, "ਓ ਤੁਮ ਕਾਲੇ ਕੂਟੇ, ਹੋਸ਼ ਸੇ ਰਹੋ, ਕੋਈ ਬੱਬਰ ਨਾ ਆ ਜਾਏ।" ਇਹ ਉਸ ਦਾ ਡਰ ਸੀ। ਉਹ ਡਰ ਵਿੱਚ ਬੱਬਰਾਂ ਤੋਂ ਡਰ ਰਿਹਾ ਸੀ। ਜ਼ਿਲ੍ਹਾ ਜਲੰਧਰ ਦਾ ਰਾਖਾ ਆਪ ਡਰ ਰਿਹਾ ਸੀ। ਉਸ ਨੂੰ ਸਾਰੇ ਪੰਜਾਬੀ ਤੇ ਵਫਾਦਾਰ ਘਰੇਲੂ ਨੌਕਰ, ਸਰਕਾਰੀ ਚਪੜਾਸੀ, ਪੀਏ ਤੇ ਪੁਲਿਸ ਦੇ ਸਿਪਾਹੀ ਬੱਬਰਾਂ ਦਾ ਰੂਪ ਦਿਖਾਈ ਦਿੰਦੇ ਸਨ। ਉਸ ਨੇ ਕਮਿਸ਼ਨਰ ਨੂੰ ਟੈਲੀਫੋਨ ਕੀਤਾ ਕਿ ਉਹ ਆਪਣੀ ਕੋਠੀ ਦੀ ਰਾਖੀ ਵਾਸਤੇ ਗੋਰੇ ਸਿਪਾਹੀ ਚਾਹੁੰਦਾ ਹੈ, ਕਿਉਂਕਿ ਇਹਨਾਂ ਨੂੰ ਪੰਜਾਬੀਆਂ ਤੋਂ ਖਤਰਾ ਲੱਗਣ ਲੱਗ ਪਿਆ ਤੇ ਉਹਨੂੰ ਸਾਰੇ ਹੀ ਬੱਬਰ ਦਿਸਣ ਲੱਗ ਪਏ ਵੀ ਇਹ ਸਾਰੇ ਬੱਬਰ ਹੀ ਨੇ, ਕਿਤੇ ਖਰੇ ਮੈਨੂੰ ਮਾਰ ਹੀ ਨਾ ਦੇਣ। ਤੇ ਤੁਹਾਨੂੰ ਪਤਾ ਵੀ ਜਦੋਂ ਡਰ ਦਿਮਾਗ 'ਚ ਬਹਿ ਜੇ, ਤੇ ਕਾਲਿਆਂ ਤੇ ਇਸ ਕਰਕੇ ਭਰੋਸਾ ਨਹੀਂ ਸੀ ਕਿ ਕਾਲੇ ਬੰਦਿਆਂ ਨੂੰ ਮਾਰ ਕੇ ਉਹਨਾਂ ਦੀਆਂ ਵਰਦੀਆਂ ਬੱਬਰ ਪਾ ਕੇ ਪਹਿਰਿਆਂ ਤੇ ਆ ਖਲੋਂਦੇ ਨੇ ਤੇ ਖੂਨ ਕਰ ਜਾਂਦੇ ਹਨ। ਜੈਕਬ ਨੂੰ ਸਾਰਾ ਦੇਸ਼ ਹੀ ਬੱਬਰ ਬਣ ਗਿਆ ਪ੍ਰਤੀਤ ਹੋਣ ਲੱਗ ਪਿਆ। ਕਮਿਸ਼ਨਰ ਨੇ ਉਸਦੀ ਗੱਲ ਮੰਨ ਲਈ, ਕਿਉਂਕਿ ਕਮਿਸ਼ਨਰ ਵੀ ਗੋਰਾ ਸੀ। ਪਰਦੇਸ ਵਿੱਚ ਗੋਰੇ ਦੀ ਰਾਖੀ ਗੋਰਾ ਜ਼ਰੂਰ ਕਰਦਾ ਸੀ। ਫੌਜ ਵਿੱਚੋਂ ਗੋਰੇ ਮੰਗਵਾਏ ਗਏ। ਉਹ ਡੀਸੀ ਜਲੰਧਰ ਦੀ ਕੋਠੀ ਅੱਗੇ ਪਹਿਰਾ ਦੇਣ ਲੱਗੇ। ਬੜੇ ਹੁਸ਼ਿਆਰ ਤੇ ਹੋ ਕੇ ਚਿੜੀ ਨਹੀਂ ਸੀ ਫੜਕਣ ਦਿੰਦੇ। ਔਰਤ, ਮਰਦ, ਬੱਚਾ ਕੋਈ ਨਹੀਂ ਸੀ ਅੱਗੇ ਆ ਸਕਦਾ। ਮਿਸਟਰ ਜੈਕਬ ਦੇ ਕੋਠੀ ਅੰਦਰ ਹੀ ਟੈਲੀਫੋਨ ਨਾਲ ਬਹੁਤੇ ਕੰਮ ਹੁੰਦੇ ਸਨ। ਉਸ ਦੀ ਮੇਮ ਕੁਝ ਘਬਰਾਈ ਸੀ। ਉਹ ਫੈਸ਼ਨ ਕਰਨ, ਖਾਣ ਪੀਣ ਵਿੱਚ ਰੁੱਝੀ ਰਹਿੰਦੀ ਸੀ ਜਾਂ ਗ੍ਰਾਮੋਫੋਨ ਤੇ ਰਿਕਾਰਡ ਲਾ ਕੇ ਸੁਣਦੀ ਸੀ।
ਜਿਹੜੇ ਵਲਾਇਤੋਂ ਨਵੇਂ-ਨਵੇਂ ਆਏ ਸਨ। ਉਸ ਦੇ ਬੱਚਾ ਕੋਈ ਨਹੀਂ ਸੀ ਹੋਇਆ। ਉਹ ਜੈਕਬ ਨੂੰ ਖੁਸ਼ ਰੱਖ ਕੇ ਮੌਜ ਮੇਲਾ ਕਰਨਾ ਚਾਹੁੰਦੀ ਸੀ, ਬਹਾਰ ਦੇ ਦਿਨ ਮਨਾਉਣਾ ਲੋਚਦੀ ਸੀ, ਪਰ ਸਾਹਿਬ ਕਬਰਾਂ ਦੇ ਰੁੱਖਾਂ ਵਾਂਗ ਉਦਾਸ ਸੀ। ਉਸ ਦਾ ਗੋਰਾ ਰੰਗ ਪੀਲਾ ਹੁੰਦਾ ਜਾਂਦਾ ਸੀ। ਪੰਜਾਬ ਸਰਕਾਰ ਵੱਲੋਂ ਉਸ ਨੂੰ ਸਖ਼ਤ ਝਾੜ ਪੈ ਰਹੀ ਸੀ ਕਿ ਉਸ ਦਾ ਜ਼ਿਲ੍ਹਾ ਬਾਗੀਆਂ ਦਾ ਅੱਡਾ ਬਣ ਰਿਹਾ ਹੈ, ਉਹ ਦਬਾਉਂਦਾ ਕਿਉਂ ਨਹੀਂ? ਉਸ ਦਿਨ ਉਹ ਇਸ ਵਾਸਤੇ ਬਹੁਤ ਘਬਰਾਇਆ ਸੀ ਕਿ ਉਸ ਦੀ ਕੋਠੀ ਵਿੱਚ ਕੁਝ ਕੁ ਉੱਚ ਅਧਿਕਾਰੀਆਂ ਦੀ ਮੀਟਿੰਗ ਰੱਖੀ ਹੋਈ ਸੀ। ਲਾਹੌਰੋਂ ਮਿਸਟਰ ਮੌਗਰ AIG ਆਇਆ ਸੀ। DC Hoshiarpur, Hoshiarpur ਦੇ ਜਲੰਧਰ, ਕਪੂਰਥਲੇ ਦੇ SSP, Maharaja Kapurthala ਦਾ PA ਤੇ ਦੀਵਾਨ ਦੁਰਗਾ ਦਾਸ ਵੀ ਪੁੱਜੇ ਸੀ। ਪੰਜਾਬ ਸਰਕਾਰ ਦੇ ਉਚੇਚੇ ਭੇਜੇ ਪੁਲਿਸ ਅਫ਼ਸਰ ਖਾਨ ਸਾਹਿਬ ਮੀਆਂ ਅਬਦੁਲ ਇਮਾਮ ਵੀ ਪੁੱਜਾ ਸੀ। ਉਸਨੇ ਬੱਬਰਾਂ ਨੂੰ ਦਬਾਉਣ ਦਾ ਬੀੜਾ ਚੁੱਕਿਆ। ਉਹ ਬੜਾ ਕਨੂਕ ਅਫ਼ਸਰ ਸੀ। "ਮਾਂ ਜੇ ਥਾਣੇਦਾਰ ਹੋਵਾਂ ਤਾਂ ਤੇਰੇ ਚਿੱਤੜ ਕੁੱਟਾਂ" ਵਾਲੀ ਅਖੌਤ ਉਸ ਉੱਤੇ ਘਟਦੀ ਸੀ। 7 ਫੁੱਟ ਉੱਚਾ ਪਠਾਣੀ ਕੱਦ-ਕਾਠ ਦਾ ਬੰਦਾ ਸੀ। ਉਸ ਦਾ ਜਨਮ ਮੀਆਂਵਾਲੀ ਦੇ ਜੰਗਲੀ ਇਲਾਕੇ 'ਚ ਹੋਇਆ ਸੀ। ਗਾਲ੍ਹ ਤੋਂ ਬਿਨਾਂ ਉਹ ਕਿਸੇ ਦੋਸ਼ੀ ਨਾਲ ਗੱਲ ਨਹੀਂ ਕਰਨੀ ਜਾਣਦਾ ਸੀ। ਹੋਰ ਅਫ਼ਸਰਾਂ ਦਾ ਤਾਂ ਖ਼ਿਆਲ ਹੀ ਸੀ ਕਿ ਕੁਝ ਕੁ ਵਫ਼ਾਦਾਰ ਝੋਲੀ ਚੁੱਕ ਉਸ ਇਕੱਤਰਤਾ ਵਿੱਚ ਸੱਦੇ ਜਾਣ, ਪਰ ਮਿਸਟਰ ਜੈਕਬ ਨਹੀਂ ਸੀ ਮੰਨਿਆ। ਉਹ ਆਖਦਾ ਸੀ, "उन पर भरोसा नहीं, वो भी तो दुश्मन ही हो सकता है।" ਇਹ ਬਹੁਤਾ ਹੀ ਡਰਿਆ ਪਿਆ ਸੀ। ਇਹਨੂੰ ਇਹ ਕਿਤੇ ਬੱਬਰ ਹੀ ਨਾ ਉਹਨਾਂ ਦੇ ਭੇਤਾਂ ਵਿੱਚ ਆ ਜਾਣ। ਤੇ ਮਿਸਟਰ ਜੈਕਬ ਨੇ ਸਰਕਾਰ ਪੰਜਾਬ ਦਾ ਹੁਕਮ ਸੁਣਾਉਣ ਪਿੱਛੋਂ ਅੰਗਰੇਜ਼ੀ ਵਿੱਚ ਦੱਸਿਆ ਕਿ ਵਫ਼ਾਦਾਰ ਗੇਂਦਾ ਸਿੰਘ ਵੀ ਮਾਰਿਆ ਗਿਆ ਹੈ। ਬੱਬਰ ਲਹਿਰ ਵਧਦੀ ਜਾ ਰਹੀ ਸੀ। ਇਸ ਨੂੰ ਹਰ ਕੀਮਤ 'ਤੇ ਰੋਕਿਆ ਜਾਵੇ। ਫੌਜ, ਪੁਲਿਸ ਮਿਲ ਕੇ ਕੰਮ ਕਰਨ, ਸਖ਼ਤੀ ਕਰੋ। ਜਿਸ ਦੇ ਪਾਸ ਕੋਈ ਬੱਬਰ ਬੈਠੇ, ਗੱਲ ਕਰੇ ਜਾਂ ਕੋਈ ਬਾਗੀ ਦੀ ਮਦਦ ਕਰੇ, ਉਸ ਨੂੰ ਝਟਪਟ ਗ੍ਰਿਫ਼ਤਾਰ ਕਰੋ। ਕਿਸ਼ਨ ਸਿੰਘ ਤੇ ਕਰਮ ਸਿੰਘ ਜਿਹੇ ਜਿਹੜੇ ਹੋਰ ਵੱਡੇ ਸ਼ਰਾਰਤੀ ਹਨ, ਉਹਨਾਂ ਨੂੰ ਫੜਨ ਵਾਸਤੇ ਬਹੁਤ ਭਾਰੀ ਇਨਾਮ ਦਾ ਐਲਾਨ ਕੀਤਾ ਜਾਏਗਾ। ਹਰ ਇੱਕ ਨੇ ਆਪਣੀ ਆਪਣੀ ਸਲਾਹ ਦਿੱਤੀ। ਦੁਰਗਾ ਦਾਸ ਨੇ ਦੱਸਿਆ ਕਿ ਬੱਬਰਾਂ ਦੀ ਗਿਣਤੀ 60-70 ਹੋ ਗਈ ਦੱਸੀਦੀ ਹੈ। ਲੋਕ ਬੱਬਰਾਂ ਨੂੰ ਮਦਦ ਦੇਣ ਲੱਗ ਪਏ ਹਨ। ਸ਼ਿਵ ਸਿੰਘ ਨੂੰ ਬਥੇਰਾ ਕੁੱਟਿਆ, ਪੁੱਠਾ ਟੰਗਿਆ, ਕਈ ਸਖ਼ਤੀਆਂ ਕੀਤੀਆਂ, ਉਸ ਨੇ ਕੁਝ ਨਹੀਂ ਦੱਸਿਆ। ਮਿਸਟਰ ਮੌਗਰ AIG ਨੇ ਬਹੁਤ ਸਾਰੀਆਂ ਵਿਉਂਤਾਂ ਦੱਸਣ ਦੇ ਨਾਲ ਕਿਹਾ, ਜਿਸ ਨੂੰ ਫੜੋ ਉਸ ਨੂੰ ਸੁਲਤਾਨੀ ਗਵਾਹ ਬਣਾਓ। ਆਪਣੇ ਵਫ਼ਾਦਾਰ ਆਦਮੀ ਬੱਬਰਾਂ ਦੀ ਪਾਰਟੀ ਵਿੱਚ ਭਰਤੀ ਕਰਾਓ। ਉਹ ਪੂਰੀ ਜਾਸੂਸੀ ਕਰਨ। ਚਾਰ-ਪੰਜ ਜਵਾਨ ਤੀਵੀਆਂ ਲੱਭੋ, ਜਿਹੜੀਆਂ ਬੱਬਰਾਂ ਨੂੰ ਪ੍ਰੇਮ ਜਾਲ ਵਿੱਚ ਫਸਾਉਣ। ਬਾਦਸ਼ਾਹ ਦੀ ਵਫ਼ਾਦਾਰੀ ਕਰਨ ਦਾ ਇਹੋ ਚੰਗਾ ਸਮਾਂ ਹੈ। ਜਿਹੜਾ ਵੀ ਕੋਈ ਥੋੜ੍ਹੀ ਬਹੁਤ ਸਰਕਾਰ ਦੀ ਸਹਾਇਤਾ ਕਰੇ, ਉਸ ਨੂੰ ਸਰਕਾਰ ਕੋਲੋਂ ਇਨਾਮ ਦਵਾਇਆ ਜਾਵੇ। ਰੁਪਏ, ਅਸਲੇ ਤੇ ਆਦਮੀਆਂ ਦੀ ਕੋਈ ਪਰਵਾਹ ਨਹੀਂ।
ਦੁਆਬੇ ਦੇ ਸਾਰੇ ਨਿੱਕੇ ਵੱਡੇ ਸਰਕਾਰੀ ਅਫ਼ਸਰਾਂ ਦੀ ਜ਼ਿੰਦਗੀ ਮੌਤ ਦਾ ਸਵਾਲ ਹੈ। ਅਸਾਂ ਸੁਣਿਆ ਹੈ ਦੇਸ਼ ਦੀਆਂ ਵੱਡੀਆਂ ਪਾਰਟੀਆਂ ਵੀ ਇਹਨਾਂ ਦੇ ਪਿੱਛੇ ਹਨ। ਹਥਿਆਰ ਰਿਆਸਤਾਂ ਵਿੱਚੋਂ ਮਿਲ ਰਹੇ ਨੇ। ਰਾਜਿਆਂ ਵੱਲ ਇੱਕ ਖੁਫੀਆ ਚਿੱਠੀ ਭੇਜੀ ਜਾ ਰਹੀ ਹੈ ਕਿ ਉਹ ਹਥਿਆਰਾਂ ਦੀ ਸਪਲਾਈ ਰੋਕਣ। ਲੋਕਾਂ ਦੇ ਮਨਾਂ 'ਚ ਇਹ ਯਕੀਨ ਕਰਾਉਣ ਕਿ ਅੰਗਰੇਜ਼ੀ ਰਾਜ ਭਾਰਤ ਵਿੱਚੋਂ ਕਦੀ ਵੀ ਖਤਮ ਨਹੀਂ ਹੋਵੇਗਾ। ਜੇ ਅੰਗਰੇਜ਼ੀ ਰਾਜ ਖਤਮ ਹੋ ਗਿਆ ਤਾਂ ਭਾਰਤ 'ਚ ਘਰੇਲੂ ਜੰਗ ਛਿੜ ਜਾਵੇਗੀ, ਕਿਉਂਕਿ ਭਾਰਤੀਆਂ ਨੂੰ ਰਾਜ ਕਰਨ ਦੀ ਜਾਚ ਨਹੀਂ, ਅਨਪੜ੍ਹ ਤੇ ਲਾਲਚੀ ਹਨ। ਦੇਖੋ ਅੰਗਰੇਜ਼ੀ ਰਾਜ ਵਿੱਚ ਕਿੰਨੇ ਸੁੱਖ ਹਨ। ਪਹਿਲਾਂ ਨਾ ਸੜਕਾਂ ਪੱਕੀਆਂ ਸਨ, ਨਾ ਰੇਲ ਸੀ ਤੇ ਨਾ ਤਾਰ ਡਾਕ ਦਾ ਪ੍ਰਬੰਧ ਸੀ। ਲੋਕਾਂ ਨੂੰ ਅੰਗਰੇਜ਼ ਰਾਜ ਦੀਆਂ ਬਰਕਤਾਂ ਦਾ ਗਿਆਨ ਕਰਾਓ। ਸਖ਼ਤੀ ਜ਼ਰੂਰ ਕਰੋ। ਇੱਕ ਦੋ ਪਿੰਡ ਫੂਕੋ, ਖੇਤ ਉਜਾੜੋ, ਤੀਵੀਆਂ ਨੰਗੀਆਂ ਕਰਕੇ ਪਿੰਡਾਂ ਤੇ ਚੌਂਕਾਂ ਵਿੱਚ ਬਿਠਾਓ, ਕੁੱਟੋ ਤਾਂ ਕਿ ਲੋਕ ਡਰ ਜਾਣ। ਡਰ ਦਾ ਤੂਫ਼ਾਨ ਲਿਆ ਦਿਓ। ਉੱਧਰ ਮੈਂ ਸਮਝ ਲਵਾਂਗਾ। ਜਲ੍ਹਿਆਂਵਾਲੇ ਬਾਗ ਅੰਮ੍ਰਿਤਸਰ ਵਿੱਚ ਸ਼ਰਾਰਤੀਆਂ ਨੂੰ ਦਬਾਉਣ ਲਈ ਸਖ਼ਤੀ ਵਰਤੀ ਸੀ ਤਾਂ ਸਰਕਾਰ ਦਾ ਕਿਸੇ ਨੇ ਕੀ ਵਿਗਾੜ ਲਿਆ? ਅੰਗਰੇਜ਼ ਰਾਜ ਸਾਰੇ ਸੰਸਾਰ 'ਤੇ ਹੈ। ਜਿਹੜਾ ਜਰਮਨੀ ਨੂੰ ਹਾਰ ਦੇ ਸਕਦਾ ਹੈ, ਉਹ ਹਿੰਦੁਸਤਾਨ ਕੋਲੋਂ ਹਾਰ ਨਹੀਂ ਖਾ ਸਕਦਾ। ਇਹ ਅੰਗਰੇਜ਼ਾਂ ਦਾ ਹੰਕਾਰ ਸੀ, ਫਤੂਰ ਬੋਲਦਾ ਸੀ। ਇਸ ਤਰ੍ਹਾਂ ਮਿਸਟਰ ਮੌਗਰ ਜੋਸ਼ ਵਿੱਚ ਬੋਲੀ ਗਿਆ। ਉਹ ਹੰਢਿਆ ਹੋਇਆ ਪੁਲਿਸ ਅਫ਼ਸਰ ਸੀ। ਭਾਰਤ ਵਿੱਚ ਨੌਕਰੀ ਕਰਦਿਆਂ ਹੋਇਆਂ ਉਸ ਨੂੰ 20 ਸਾਲ ਹੋ ਗਏ। ਜਿਹੜੀ ਵੀ ਜਾਗ੍ਰਿਤੀ ਦੀ ਲਹਿਰ ਉੱਠੀ ਸੀ, ਉਸ ਵਿੱਚ ਉਸ ਨੇ ਵਤਨ ਪ੍ਰਸਤਾਂ ਨੂੰ ਕੁਚਲਿਆ ਸੀ। ਇਹਨਾਂ ਜ਼ੁਲਮਾਂ ਕਰਕੇ ਉਸ ਨੂੰ ਖੂਨੀ ਮੌਂਗਰ ਕਿਹਾ ਜਾਂਦਾ ਸੀ। ਬੰਗਾਲ ਤੇ ਬਿਹਾਰ ਵਿੱਚ ਉਸ ਨੇ ਕੌਮ ਪ੍ਰਸਤਾਂ ਉੱਤੇ ਅਨੇਕਾਂ ਜ਼ੁਲਮ ਢਾਹੇ ਸਨ। ਉਹਦੇ ਹੱਥ ਮਾਸੂਮ ਜਨਤਾ ਦੇ ਲਹੂ ਨਾਲ ਰੰਗੇ ਹੋਏ ਸਨ। ਇਸੇ ਕਰਕੇ ਉਹ ਮਾਮੂਲੀ ਥਾਣੇਦਾਰ ਤੋਂ AIG ਦੇ ਅਹੁਦੇ ਤੱਕ ਪੁੱਜਾ ਸੀ। ਗਵਰਨਰ ਪੰਜਾਬ ਨੇ ਉਸ ਨੂੰ ਕੋਲ ਸੱਦ ਕੇ ਉਚੇਚੀ ਹਦਾਇਤ ਦਿੱਤੀ ਸੀ। ਉਸ ਵੇਲੇ ਸਾਰਾ ਪੰਜਾਬ ਜਾਗ ਪਿਆ ਸੀ। ਅਕਾਲੀ ਲਹਿਰ, ਗੁਰਦੁਆਰਾ ਸੁਧਾਰ ਲਹਿਰ ਜ਼ੋਰਾਂ 'ਤੇ ਸੀ। ਦੇਸ਼ ਦੀ ਕੌਮੀ ਜਮਾਤ ਕਾਂਗਰਸ ਇਸ ਦੀ ਹਮਾਇਤ ਕਰਦੀ। ਹਿੰਦੂ ਸਿੱਖਾਂ ਤੋਂ ਬਿਨਾਂ ਮੁਸਲਮਾਨ ਵੀ ਇਸ ਲਹਿਰ ਦੇ ਨਾਲ ਹਮਦਰਦੀ ਜਤਾਉਂਦੇ ਸਨ। ਜੇਲ੍ਹਾਂ ਦੇਸ਼ ਭਗਤਾਂ ਨਾਲ ਭਰੀਆਂ ਜਾ ਰਹੀਆਂ ਸਨ। ਪ੍ਰਦੇਸ਼ਾਂ ਵਿੱਚ ਆਵਾਜ਼ ਉੱਚੀ ਹੋ ਗਈ ਸੀ। ਵਿਦੇਸ਼ਾਂ ਤੋਂ ਸਿੱਖ ਪੰਜਾਬ ਨੂੰ ਆ ਰਹੇ ਸਨ। ਫੌਜਾਂ ਵਿੱਚੋਂ ਕਈ ਨਾਵੇਂ ਕਟਾ ਰਹੇ ਸਨ ਕਿ ਅੰਗਰੇਜ਼ ਦੀ ਨੌਕਰੀ ਕਰਨ ਨਾਲੋਂ ਅੰਗਰੇਜ਼ ਨੂੰ ਦੇਸ਼ੋਂ ਕੱਢਣ ਵਿੱਚ ਹੀ ਭਲਾ ਹੈ। ਸਾਰੇ ਪੰਜਾਬ ਵਿੱਚ ਗੜਬੜ ਸੀ। ਜਦੋਂ ਮਿਸਟਰ ਮੌਗਰ ਜੋਸ਼ੀਲੀ ਤਕਰੀਰ ਕਰ ਰਿਹਾ ਸੀ, ਜਦੋਂ ਸਾਰੇ ਸੋਚ ਰਹੇ ਸਨ ਕਿ ਬੱਬਰਾਂ ਨੂੰ ਕਿਵੇਂ ਖਤਮ ਕੀਤਾ ਜਾਵੇ, ਜਦੋਂ ਮਿਸਟਰ ਜੈਕਬ ਨੂੰ ਆਪਣੀ ਨੌਕਰੀ 'ਤੇ ਜਾਣ ਦੀ ਚਿੰਤਾ ਸੀ, ਬੰਗਲੇ ਦੇ ਬਾਹਰ ਪੁਲਿਸ ਦਾ ਪਹਿਰਾ ਸੀ, ਉਸ ਵੇਲੇ ਇੱਕਦਮ ਧਮਾਕਿਆਂ ਨਾਲ ਸਾਰਾ ਬੰਗਲਾ ਹਿੱਲ ਗਿਆ। ਜੈਕਬ ਕੁਰਸੀ ਤੋਂ ਤਿਲਕ ਪਿਆ। ਮੌਗਰ ਦੇ ਕੰਨ ਬੰਦ ਹੋ ਗਏ ਤੇ ਜ਼ਬਾਨ ਰੁਕ ਗਈ। ਦੂਸਰੇ ਤ੍ਰਭਕ ਕੇ ਕੁਰਸੀਆਂ ਤੋਂ ਉੱਠੇ। ਹਰ ਇੱਕ ਦੇ ਮੂੰਹੋਂ ਨਿਕਲਿਆ, "ਬੰਬ! ਬੰਬ ਫਟ ਗਏ, ਕਿੱਥੇ?" ਸਾਰੇ ਬਾਹਰ ਨਿਕਲ ਗਏ। ਬੰਗਲੇ ਦੀ ਬਾਹਰਲੀ ਕੰਧ ਦੇ ਲਾਗੇ ਧੂੰਆਂ ਸੀ। ਗੋਰਾ ਫੌਜ ਦੇ ਜਵਾਨ ਘਬਰਾਏ ਹੋਏ ਬੰਦੂਕਾਂ ਤਾਣੀ ਖਲੋਤੇ ਸਨ। ਇੰਚਾਰਜ ਸਾਰਜੈਂਟ ਨੇ ਆ ਕੇ ਸਾਰਿਆਂ ਨੂੰ ਸਲੂਟ ਮਾਰ ਕੇ ਅੰਗਰੇਜ਼ੀ ਵਿੱਚ ਦੱਸਿਆ ਕਿ ਇੱਕ ਮੰਗਤੀ ਜਿਹੀ ਬੁੱਢੀ ਤੀਵੀਂ ਅੱਗੇ ਆਉਣਾ ਚਾਹੁੰਦੀ ਸੀ। ਉਸ ਨੂੰ ਰੋਕਿਆ ਗਿਆ। ਉਹ ਰੁਕਦੀ ਨਹੀਂ ਸੀ, ਮੱਲੋ-ਮੱਲੀ ਅੰਦਰ ਆਉਂਦੀ ਸੀ। ਗੇਟ ਦੇ ਸਿਪਾਹੀਆਂ ਨੇ ਉਸ ਨੂੰ ਫੜ ਕੇ ਇੱਕ ਪਾਸੇ ਬਿਠਾਉਣਾ ਚਾਹਿਆ। ਪਹਿਲਾਂ ਉਹ ਰੋ ਪਈ ਕਿ ਫਿਰ ਉਸਨੇ ਆਟਾ ਮੰਗਣ ਵਾਲੀ ਝੋਲੀ ਵਿੱਚੋਂ ਬੰਬ ਕੱਢ ਕੇ ਇੰਨੀ ਜਲਦੀ ਸੁੱਟੇ ਕਿ ਰਾਖੇ ਸਿਪਾਹੀਆਂ ਨੂੰ ਮੌਕਾ ਹੀ ਨਾ ਮਿਲਿਆ ਆਪਣਾ ਬਚਾਅ ਕਰਨ ਦਾ। ਤਿੰਨ ਆਦਮੀ ਮਰ ਗਏ, ਬਾਹਰਲੀ ਕੰਧ ਢੱਠੀ ਹੈ। ਉਹ ਔਰਤ? ਮੌਗਰ ਨੇ ਪੁੱਛਿਆ। ਫੜੀ ਗਈ। ਉਹ ਨੱਸੀ ਨਹੀਂ, ਸਗੋਂ ਬੈਠ ਕੇ ਪਾਗਲਾਂ ਵਾਂਗ ਹੱਸਣ ਲੱਗ ਪਈ। ਉਹ ਕੁਝ ਬੋਲੀ ਪਰ ਸਮਝ ਨਹੀਂ ਲੱਗੀ। ਚੰਗਾ ਕੀਤਾ ਉਸਨੂੰ ਗੋਲੀ ਨਹੀਂ ਮਾਰੀ। ਉਸਦੀ ਤਲਾਸ਼ੀ ਲੈ ਕੇ ਅੰਦਰ ਲੈ ਆਓ। ਦੂਰ ਤੱਕ ਆਦਮੀ ਭੇਜੋ। ਕਿਤੇ ਹੋਰ ਨਾ ਸ਼ੈਤਾਨ ਖਲੋਤੇ ਹੋਣ। ਮੀਆਂ ਜੀ, ਤੁਸੀਂ ਵੀ ਜਾਓ। ਜਾਓ ਦੁਰਗਾ ਦਾਸ ਜੀ। ਇਹ ਅੰਗਰੇਜ਼ਾਂ ਨੇ ਸਾਰੇ ਝੋਲੀ ਚੁੱਕ ਜਿਹੜੇ ਇੱਥੋਂ ਦੇ ਸੀ, ਪੰਜਾਬ ਦੇ, ਜਾਂ ਇਹਨਾਂ ਨੂੰ ਭੇਜਿਆ ਵੀ ਤੁਸੀਂ ਜਾਓ, ਮਰੋ ਅੱਗੇ ਜਾ ਕੇ। ਮੋਗਰ, ਡੀਸੀ ਜਲੰਧਰ ਜੈਕਬ ਤੇ ਡੀਸੀ ਹੁਸ਼ਿਆਰਪੁਰ ਤਿੰਨੇ ਹੀ ਹੈਰਾਨ ਤੇ ਭੈਭੀਤ ਹੋ ਗਏ। ਉਹਨਾਂ ਨੇ ਹਿੰਦੁਸਤਾਨੀ ਅਫਸਰਾਂ ਨੂੰ ਹੀ ਦੇਖਣ ਵਾਸਤੇ ਭੇਜਿਆ। ਉਹ ਖਲੋਤੇ ਹੋਏ ਉਸ ਮੰਗਤੀ ਤੀਵੀਂ ਦੀ ਉਡੀਕ ਕਰਨ ਲੱਗੇ, ਜਿਸ ਨੇ ਬੰਬ ਸੁੱਟ ਕੇ ਤਿੰਨ ਗੋਰੇ ਫੌਜੀ ਮਾਰ ਦਿੱਤੇ ਸਨ। ਡੀਸੀ ਦੇ ਬੰਗਲੇ ਬੰਬ ਮਾਰਨ ਆਈ ਕਿੰਨੀ ਦਿਲ ਵਾਲੀ ਤੀਵੀਂ ਹੋਵੇਗੀ, ਉਹ ਸੋਚਦੇ ਰਹੇ। ਤਿੰਨ ਫੌਜੀਆਂ ਦੇ ਪਹਿਰੇ ਹੇਠ, ਜਿਨ੍ਹਾਂ ਦੇ ਹੱਥ ਵਿੱਚ ਸੰਗੀਨਾਂ ਵਾਲੀਆਂ ਬੰਦੂਕਾਂ ਤਣੀਆਂ ਹੋਈਆਂ ਸਨ, ਇੱਕ ਤੀਵੀਂ ਆਈ। ਮੈਲਾ ਤੇ ਫਟਿਆ ਤੇੜ ਘੱਗਰਾ, ਜਿਸ ਦੇ ਹੇਠਲੇ ਪਾਸੇ ਲਾਲ ਪੱਟੀ ਲੱਗੀ ਹੋਈ ਸੀ। ਗਲ ਕਤਰਾਂ ਵਾਲਾ ਖੱਦਰ ਦਾ ਕੁੜਤਾ, ਮੈਲਾ ਚਿੱਕੜ ਤੇ ਥਿੰਦਾ, ਉਹ ਵੀ ਤਿੰਨ ਚੌਂ ਥਾਵਾਂ ਤੋਂ ਫਟਿਆ ਹੋਇਆ ਤੇ ਸਿਰ ਤੇ ਪੁਰਾਣੀ ਲਾਲ ਫੁਲਕਾਰੀ। ਵਡੇਰੀ ਉਮਰ ਸੀ। ਲੱਕ ਕੁੱਬਾ, ਚਿਹਰੇ ਤੇ ਹੱਥਾਂ ਉੱਤੇ ਝੁਰੜੀਆਂ ਪਈਆਂ ਹੋਈਆਂ, ਅੱਖਾਂ ਨਿੱਕੀਆਂ, ਸਿਰ ਦੇ ਵਾਲ ਬਿਲਕੁਲ ਦੁੱਧ ਚਿੱਟੇ, ਮੂੰਹ ਵਿੱਚ ਵਿਰਲੇ ਦੋ ਕੁ ਦੰਦ, ਮੋਟੇ ਸੁੱਕੇ ਬੁੱਲ੍ਹ। ਉਹ ਕੋਈ ਦਾਦੀ ਸੀ। ਉਹ 70 ਸਾਲ ਤੋਂ ਉੱਪਰ ਹੀ ਹੋਵੇਗੀ, ਘੱਟ ਨਹੀਂ। ਉਹ ਹੱਸਦੀ ਸੀ, ਉਸ ਨੂੰ ਨਾ ਡਰ ਸੀ, ਨਾ ਸਹਿਮ ਤੇ ਨਾ ਸੰਗ। ਉਹ ਬੰਗਲੇ ਦੇ ਬਰਾਂਡੇ ਵਿੱਚ ਪਹੁੰਚ ਗਈ। ਮੈਂ ਬੰਬ ਮਾਰੇ ਹਨ, ਮੇਰੀ ਇੱਛਾ ਪੂਰੀ ਨਹੀਂ ਹੋਈ। ਮੈਂ ਤਾਂ ਸਾਹਿਬ ਦਾ ਬੰਗਲਾ ਉਡਾਉਣ ਆਈ ਸੀ। ਉਸ ਚੰਦਰੇ ਸਾਹਿਬ ਦਾ ਬੰਗਲਾ, ਜਿਸ ਨੇ ਮੇਰਾ ਪੋਤਰਾ ਗੋਲੀਆਂ ਨਾਲ ਭੁੰਨ ਸੁੱਟਿਆ। ਖੂਨ ਦਾ ਬਦਲਾ ਖੂਨ ਏ ਨਾ? ਉਹ ਤੀਵੀਂ ਬੜੀ ਨਿਰਭੈਤਾ ਨਾਲ ਬੋਲੀ ਗਈ। ਸਾਰੇ ਅਫਸਰ ਹੈਰਾਨ ਖਲੋਤੇ ਇੱਕ ਦੂਸਰੇ ਦੇ ਮੂੰਹ ਵੱਲ ਤੱਕਦੇ ਰਹੇ। ਮੇਰਾ ਨਾਂ ਨੰਦੋ ਏ, ਨੰਦੋ। ਮੈਂ ਸਾਹਿਬ ਨੂੰ ਮਾਰਨਾ ਸੀ, ਉਸਦੀ ਮੇਮ ਨੂੰ ਮਾਰਨਾ ਸੀ, ਪਰ ਮਰ ਗਏ ਵਿਚਾਰੇ ਤਿੰਨੇ ਮੁੰਡੇ ਕਿਸੇ ਦੇ ਲਾਲ। ਇਹ ਆਖ ਕੇ ਉਹ ਫਿਰ ਖਿੜਖਿੜਾ ਕੇ ਹੱਸ ਪਈ। ਉਹ ਭਿਆਨਕ ਹਾਸਾ, ਪਾਗਲਾਂ ਵਾਂਗ ਹਾਸਾ ਤੇ ਫਿਰ ਗੰਭੀਰ ਹੋ ਗਈ। ਮਿਸਟਰ ਮੌਗਰ ਦੇਖਦਾ ਰਿਹਾ। ਜੈਕਬ ਡਰ ਨਾਲ ਕੰਬ ਰਿਹਾ ਸੀ। ਇਹਦੀਆਂ ਤਾਂ ਪਹਿਲਾਂ ਹੀ ਲੱਤਾਂ ਕੰਬੀ ਜਾਂਦੀਆਂ ਸੀ। ਇਹ ਤਾਂ ਪਹਿਲਾਂ ਹੀ ਮੌਤ ਤੋਂ ਘਾਬਰਿਆ ਪਿਆ ਸੀ, ਬੱਬਰਾਂ ਡਰਦਾ, ਤੇ ਉਹੀ ਹੋਣੀ ਹੋ ਗਈ। ਜੈਕਬ ਡਰ ਨਾਲ ਕੰਬ ਰਿਹਾ ਸੀ। ਉਸ ਨੂੰ ਆਪਣੀ ਮੇਮ ਚੇਤੇ ਆਈ। ਉਸ ਦੇ ਮੱਥੇ ਤੇ ਤਰੇਲੀ ਸੀ। ਕੋਈ ਚੜੇਲ, ਜੈਕਬ ਦੇ ਮੂੰਹੋਂ ਨਿਕਲ ਹੀ ਗਿਆ। ਪਰ ਮਿਸਟਰ ਮੋਗਰ ਉਸ ਤੀਵੀਂ ਦੀਆਂ ਸਾਰੀਆਂ ਗੱਲਾਂ ਸੁਣਨਾ ਚਾਹੁੰਦਾ ਸੀ। ਉਹ ਭੇਤ ਕੱਢਣਾ ਚਾਹੁੰਦਾ ਸੀ ਕਿ ਉਹ ਕੌਣ ਸੀ, ਕਿੱਥੋਂ ਆਈ, ਉਸ ਨੂੰ ਬੰਬ ਕਿਸ ਦਿੱਤੇ, ਕੀ ਉਹ ਆਦਮੀਆਂ ਦਾ ਪਤਾ ਟਿਕਾਣਾ ਦੱਸੇਗੀ? ਦੀਵਾਨ ਦੁਰਗਾ ਦਾਸ, ਤੂੰ ਕਪੂਰਥਲਿਓਂ ਏਂ? ਵਾਹ ਨੀ ਕਿਸਮਤ! ਦੀਵਾਨ ਦੁਰਗਾ ਦਾਸ ਵੱਲ ਵੇਖ ਕੇ ਉਸਨੇ ਕਿਹਾ, ਜਿਵੇਂ ਉਸਦੀ ਜਾਣੂ ਸੀ। ਹਾਂ, ਮੈਂ ਦੀਵਾਨ ਦੁਰਗਾ ਦਾਸ ਹਾਂ। ਜੋ ਹੋਇਆ ਠੀਕ ਹੈ ਨੰਦੋ, ਹੁਣ ਤੂੰ ਠੰਡੇ ਦਿਲ ਨਾਲ ਗੱਲ ਕਰ।
ਤੈਨੂੰ ਦੁੱਖ ਸੀ, ਤੈਨੂੰ ਗੁੱਸਾ ਆਇਆ। ਕੋਈ ਡਰ ਨਹੀਂ, ਆਹ ਸਾਹਬ ਲੋਕ ਤੈਨੂੰ ਕੁਝ ਨਹੀਂ ਆਖਣਗੇ। ਕਿਉਂ ਨਾ ਆਖਣ, ਜੰਮ-ਜੰਮ ਆਖਣ। ਮੈਂ ਇਹਨਾਂ ਦੇ ਬੰਦੇ ਮਾਰੇ ਹਨ, ਇਹ ਮੈਨੂੰ ਮਾਰ ਦੇਣ। ਮੈਂ ਮਰਨ ਆਈ ਹਾਂ ਕਿਉਂਕਿ ਮੈਨੂੰ ਰੋਟੀ ਦੇਣ ਵਾਲਾ ਕੋਈ ਨਹੀਂ ਰਿਹਾ। ਸਾਰੇ ਸਰਕਾਰ ਨੇ ਮਾਰ ਦਿੱਤੇ ਹਨ। ਪੋਤਰਿਓਂ ਨੂੰਹ ਘਰੋਂ ਕਢਾ ਦਿੱਤੀ ਹੈ। ਬੁੱਢੀ ਮਾਈ ਨੰਦੋ ਇਉਂ ਬੋਲਦੀ ਰਹੀ। ਜਿੰਨਾ ਚਿਰ ਇੱਕ ਵੀ ਗੋਰੇ ਅੰਗਰੇਜ਼ ਦਾ ਪੁੱਤਰ ਮੇਰੇ ਦੇਸ਼ ਵਿੱਚ ਹੈ, ਗੋਲੀ ਚੱਲਦੀ ਰਹੇਗੀ, ਬੰਬ ਵੱਜਦੇ ਰਹਿਣਗੇ, ਮੇਰੇ ਪੁੱਤਰ-ਪੋਤਰੇ ਮਰਦੇ ਰਹਿਣਗੇ, ਬੁੱਢੜੀ ਨੰਦੋ ਨੇ ਆਖਿਆ। ਇਉਂ ਪ੍ਰਤੀਤ ਹੁੰਦਾ ਸੀ ਕਿ ਜਿਉਂ-ਜਿਉਂ ਪੁਲਿਸ ਵਾਲੇ ਉਸ ਨੂੰ ਪੁੱਛਦੇ ਸਨ ਕਿ ਉਹ ਕੌਣ ਹੈ ਤੇ ਉਸ ਨੂੰ ਬੰਬ ਕਿਸ ਨੇ ਦਿੱਤੇ, ਤਿਉਂ-ਤਿਉਂ ਉਸ ਦੇ ਸਰੀਰ ਅੰਦਰੋਂ ਗੁਆਚੀ ਹੋਈ ਸ਼ਕਤੀ ਮੁੜ ਵਾਪਸ ਆ ਰਹੀ ਸੀ। ਪੌਣੀ ਸਦੀ ਦੇ ਲੰਮੇ ਸਮੇਂ ਦੀਆਂ ਠੰਢਾਂ ਗਰਮੀਆਂ ਨੇ ਜਿਹੜਾ ਉਸ ਦੇ ਸਰੀਰ ਨੂੰ ਸੁਕਾ ਕੇ ਕਰੂਪ ਤੇ ਝੁਰੜੀਆਂ ਝੁਰੜੀ ਕੀਤਾ ਸੀ, ਕਾਲੀਆਂ ਰੱਸੀਆਂ ਵਰਗੇ ਵੱਟ ਪਾਏ ਸਨ, ਉਹ ਵੱਟ ਦੂਰ ਹੋਣ ਲੱਗ ਪਏ ਸੀ। ਉਹਦਾ ਲਹੂ ਖੌਲ ਰਿਹਾ ਸੀ। ਸੁੱਕਾ ਹੱਡ ਮਾਸ ਲਹੂ ਦਾ ਰੂਪ ਧਾਰਨ ਕਰ ਰਿਹਾ ਸੀ। ਅੱਖਾਂ ਦੀ ਜੋਤ ਵਧ ਰਹੀ ਸੀ, ਉਸੇ ਤਰ੍ਹਾਂ ਜਿਵੇਂ ਡੁੱਬਦਾ ਸੂਰਜ ਬਹੁਤਾ ਲਾਲ ਹੁੰਦਾ ਹੈ। ਦੀਵਾਨ ਦੁਰਗਾ ਦਾਸ, ਤੂੰ ਮੈਥੋਂ ਕੀ ਪੁੱਛਦਾ ਏਂ? ਤੈਨੂੰ ਨਹੀਂ ਪਤਾ ਮੈਂ ਉਹੀ ਨੰਦੋ ਆਂ ਜਿਸ ਦੇ ਪੁੱਤਰ ਨੂੰ ਫੜਿਆ ਸੀ, ਯਾਦ ਈ ਕੁਝ ਚਿਰ ਪਹਿਲਾਂ, ਜਦੋਂ ਆਖਦਾ ਸੈਂ ਇਹ ਮਰਕਨ ਤੋਂ ਆਏ ਬਾਗੀਆਂ ਦਾ ਹਾਮੀ ਹੈ, ਸਰਕਾਰ ਦੇ ਵਿਰੁੱਧ ਬਗਾਵਤ ਕਰਨਾ ਚਾਹੁੰਦਾ ਹੈ। ਮੈਂ ਤੇਰੇ ਤਰਲੇ ਕੱਢੇ ਸੀ, ਬੁੱਢੜੀ ਦੇ ਪੁੱਤ ਨੂੰ ਕੁਝ ਨਾ ਆਖ, ਇਹ ਕਿਸੇ ਦਾ ਸਾਥੀ ਨਹੀਂ। ਤੂੰ ਉਸ ਨੂੰ 20 ਸਾਲ ਕੈਦ ਕਰਵਾਈ, ਉਸ ਨੂੰ ਕਾਲੇ ਪਾਣੀ ਭੇਜਿਆ, ਜਿੱਥੇ ਉਸ ਨੂੰ ਕੁੱਟ ਕੇ ਮਾਰ ਦਿੱਤਾ ਗਿਆ। ਉਸ ਨੂੰ ਮਰੇ ਨੂੰ ਬਹੁਤ ਦਿਨ ਨਹੀਂ ਹੋਏ, ਸਿਰਫ਼ ਇੱਕ ਸਾਲ, ਤੇ ਤੂੰ ਬਣ ਗਿਆ ਵੱਡਾ ਅਫ਼ਸਰ, ਮਹਾਰਾਜੇ ਨੂੰ ਮਿਲਿਆ ਖ਼ਿਤਾਬ। ਇਸ ਬੁੱਢੜੀ ਦੇ ਪੁੱਤਰ ਨੂੰ ਨਿਰਦੋਸ਼ ਪਕੜਵਾ ਕੇ ਤੁਸੀਂ ਆਪਣੇ ਵਿਦੇਸ਼ੀ ਬਾਪ ਗੋਰੇ ਨੂੰ ਖੁਸ਼ ਕੀਤਾ ਹੈ। ਮਾਈ ਨੰਦੋ, ਤੂੰ ਪਿੰਡੋਂ ਏਂ? ਤੇਰੇ ਪੁੱਤਰ ਦਾ ਨਾਂ ਸ਼ਾਮ ਸਿੰਘ ਸੀ? ਦੀਵਾਨ ਦੁਰਗਾ ਦਾਸ ਨੇ ਆਖਿਆ। ਜਲੰਧਰ ਥਾਣਾ ਸਦਰ ਦੇ ਇੱਕ ਕਮਰੇ ਵਿੱਚ ਮਾਈ ਨੰਦੋ ਉਸ ਹਾਲਤ ਵਿੱਚ ਭੌਂ ਉੱਤੇ ਬੈਠੀ ਸੀ, ਜਿਸ ਹਾਲਤ ਵਿੱਚ ਉਹ ਫੜੀ ਗਈ ਸੀ। ਦੀਵਾਨ ਦੁਰਗਾ ਦਾਸ ਦੇ ਕੋਲ ਥਾਣੇਦਾਰ ਖਲੋਤੇ ਸਨ। ਉਹ ਮਾਈ ਨੰਦੋ ਦੀ ਜ਼ੁਬਾਨੋਂ ਨਿਕਲੇ ਸਾਰੇ ਬੋਲ ਲਿਖੀ ਜਾਂਦੇ ਸਨ। ਜਦੋਂ ਮੇਰੇ ਪੁੱਤਰ ਸ਼ਾਮ ਸਿਉਂ ਦਾ ਮੁਕੱਦਮਾ ਲਾਹੌਰ ਚੱਲ ਰਿਹਾ ਸੀ, ਮੈਂ ਤੱਤੀ ਬੁਢੇਪੇ ਵਿੱਚ ਪੋਤਰੇ ਦੀ ਉਂਗਲੀ ਫੜੀ ਲਾਹੌਰ ਦੇ ਵਕੀਲਾਂ ਕੋਲ ਫਿਰਦੀ ਸਾਂ ਤੇ ਮੇਰੀ ਨੂੰਹ ਘਰ ਸੀ। ਤੇਰੇ ਭੇਜੇ ਰਿਆਸਤ ਦੇ ਸਿਪਾਹੀ ਆਏ, ਉਸ ਨੂੰ ਘਰੋਂ ਲੈ ਗਏ, ਇਹ ਆਖ ਕੇ ਕਿ ਕਪੂਰਥਲੇ ਹਾਜ਼ਰ ਕਰਨਾ ਹੈ, ਤੇਰਾ ਪਤੀ ਸ਼ਾਇਦ ਬਚ ਜਾਵੇ। ਉਹ ਭੋਲੀ ਪਤੀ ਨੂੰ ਬਚਾਉਣ ਬਦਲੇ ਬਿਨਾਂ ਸੋਚੇ ਸਮਝੇ ਘਰੋਂ ਉਹਨਾਂ ਨਾਲ ਤੁਰ ਪਈ। ਉਹ ਮੇਰੇ ਪੁੱਤਰ ਦੀ ਦੂਸਰੀ ਵਹੁਟੀ ਸੀ। ਹੱਥ ਮੂੰਹ ਲੱਗਦੀ ਜਵਾਨ ਦੁਰਗਾ ਦਾਸਾ, ਦੱਸ ਤੈਨੂੰ ਕੀ ਪਤਾ ਨਹੀਂ? ਤੇਰੇ ਸਿਪਾਹੀਆਂ ਨੇ ਉਸ ਨੂੰ 10 ਰਾਤਾਂ ਕੋਲ ਰੱਖਿਆ, ਉਸ ਨਾਲ ਮੂੰਹ ਕਾਲਾ ਕੀਤਾ। ਨਿਰਦੋਸ਼ ਧਰਮਣ ਤੀਵੀਆਂ ਦਾ ਸਤਿਆਨਾਸ ਕੀਤਾ ਤੇ ਫਿਰ ਛੱਡ ਦਿੱਤਾ। ਉਹ ਰੋਂਦੀ ਪਿੱਟਦੀ ਘਰ ਆਈ। ਬੂਹਾ ਮਾਰ ਕੇ ਅੰਦਰ ਪੈ ਗਈ। ਜਿਉਂਦੀ ਬਾਹਰ ਨਾ ਨਿਕਲੀ, ਸ਼ਰਮ ਦੀ ਮਾਰੀ ਮਰ ਗਈ। ਮੇਰੇ ਨੂੰਹ ਪੁੱਤ ਦਾ ਖੂਨ ਤੇਰੇ ਸਿਰ ਹੈ, ਰਿਆਸਤ ਕਪੂਰਥਲੇ ਦੇ ਮਹਾਰਾਜੇ ਦੇ ਸਿਰ ਹੈ। ਦੱਸ ਗੋਲੀ ਨਾ ਚੱਲੇ, ਬੰਬ ਨਾ ਪੈਣ? ਮਾਈ ਨੰਦੋ ਸੱਚੀ ਸੀ। ਉਸ ਵੇਲੇ ਸੱਚ ਇੱਕ ਅਪਾਰ ਸ਼ਕਤੀ ਬਣ ਕੇ ਉਸ ਦੀ ਜ਼ਬਾਨ 'ਤੇ ਪ੍ਰਗਟ ਹੋ ਰਿਹਾ ਸੀ। ਉਹ ਨਿਰਭੈ ਆਤਮਾ ਬਣ ਚੁੱਕੀ ਸੀ, ਕਿਉਂਕਿ ਜੀਵਨ ਦੀ ਇੱਛਾ ਨਹੀਂ ਸੀ ਰੱਖੀ। ਜੀਵਨ ਦੀ ਲੋੜ ਵੀ ਨਹੀਂ ਸੀ, ਕਿਉਂਕਿ ਕੋਈ ਰਿਹਾ ਹੀ ਨਹੀਂ ਸੀ ਜਿਸ ਲਈ ਜਿਉਂਦੀ ਰਹਿੰਦੀ। ਦੁਰਗਾ ਦਾਸ ਹੰਢਿਆ ਪੁਲਿਸ ਅਫਸਰ ਸੀ। ਉਹ ਮਾਸੀ ਨੰਦੋ ਦੇ ਗੁੱਸੇ ਤੇ ਸੱਚ ਵਿੱਚੋਂ ਕੁਝ ਲੱਭਣਾ ਚਾਹੁੰਦਾ ਸੀ। ਉਹ ਚੁੱਪ ਕਰਕੇ ਸਭ ਸੁਣੀ ਗਿਆ। ਨੂੰਹ ਮਰ ਗਈ, ਪੁੱਤ ਮਰ ਗਿਆ ਤੇ ਮੇਰਾ ਆਸਰਾ ਸੀ ਮੇਰਾ ਪੋਤਰਾ, ਨਾਲ ਸੀ ਪੋਤਰਿਓਂ ਨੂੰਹ। ਪਰ ਮਹੀਨਾ ਕੁ ਹੋਇਆ, ਮੇਰਾ ਪੋਤਰਾ ਬੱਬਰਾਂ ਦੇ ਨਾਲ ਤੇਰੀ ਪੁਲਿਸ ਨੇ ਮਾਰ ਦਿੱਤਾ। ਉਸ ਦੀ ਮੌਤ ਨੂੰ ਦੇਖ ਕੇ ਤੇ ਪੁਲਿਸ ਕੋਲੋਂ ਡਰ ਕੇ ਮੇਰੀ ਨੂੰਹ ਬੰਤੋ ਪਤਾ ਨਹੀਂ ਕਿੱਧਰ ਗਈ। ਉਹ ਤਾਂ ਪੇਕੇ ਹੈ ਨਾ ਕਿਸੇ ਰਿਸ਼ਤੇਦਾਰ ਦੇ। ਅੱਜ 15 ਦਿਨ ਹੋ ਗਏ ਨੇ ਉਹਨੂੰ ਗਈ ਨੂੰ। ਕੌਣ ਜਾਣੇ ਮਰ ਗਈ ਕਿ ਜਿਉਂਦੀ ਹੈ। ਮੈਂ ਇਕੱਲੀ ਘਰ ਵਿੱਚ ਰਹਿ ਗਈ। ਘਰ ਦੇ ਕੋਠੇ, ਘਰ ਦੀ ਭਾਜੜ ਮੈਨੂੰ ਡਰਾਉਣ ਲੱਗੀ। ਸਾਰੀਆਂ ਚੀਜ਼ਾਂ ਮੈਨੂੰ ਲਾਹਨਤਾਂ ਪਾਉਂਦੀਆਂ ਦਿਸਦੀਆਂ ਕਿ ਟੱਬਰ ਨੂੰ ਖਾਣੀ ਕਿਉਂ ਬਚ ਰਹੀ। ਮੈਨੂੰ ਪਹਿਲਾਂ ਮਰਨਾ ਚਾਹੀਦਾ ਸੀ, ਮੇਰੀ ਵਾਰੀ ਪਹਿਲਾਂ ਸੀ। ਮੈਨੂੰ ਰੰਜ ਆਇਆ, ਮੈਂ ਘਰ ਦੀ ਭਾਜੜ ਨੂੰ ਦੇਖਣ ਲੱਗੀ। ਦਿਲ ਕੀਤਾ ਸਭ ਕੁਝ ਲੁਟਾ ਦਿਆਂ, ਜੋ ਚੰਗੀ ਚੀਜ਼ ਹੈ ਲੋਕਾਂ ਨੂੰ ਦੇ ਦਿਆਂ ਤੇ ਫਿਰ ਲਾ ਕੇ ਅੱਗ ਸੜ ਮਰਾਂ। ਕੀ ਲਾਭ ਜਿਉਣ ਦਾ? ਪਰ ਜਿਉਂ ਹੀ ਮੈਂ ਘਰ ਦੀ ਭਾਜੜ ਇੱਧਰ ਉੱਧਰ ਸੁੱਟੀ ਤਾਂ ਇੱਕ ਘੜੇ ਵਿੱਚੋਂ ਮੈਨੂੰ ਇਹ ਗੋਲੇ ਮਿਲੇ। ਮੇਰੇ ਪੁੱਤ ਨੇ ਮੈਨੂੰ ਕਦੀ ਦਿਖਾਏ ਸਨ ਕਿ ਕਿਹਾ ਸੀ, ਮਾਂ, ਇਹ ਗੋਲੇ ਬੰਬ ਹੁੰਦੇ ਨੇ, ਬੱਸ ਸੁੱਟਿਆ ਫਟ ਜਾਂਦੇ ਨੇ ਤੇ ਨਾਲ ਵੈਰੀਆਂ ਨੂੰ ਮਾਰ ਜਾਂਦੇ। ਉਹ ਗੱਲ ਮੇਰੇ ਪੱਲੇ ਬੱਝੀ ਹੋਈ ਸੀ। ਮੈਂ ਪਰ ਇਹ ਬੰਬ ਤੇਰੇ ਪੁੱਤ ਵੇਲੇ ਦੇ ਸਨ ਕਿ ਪੋਤਰੇ ਨੇ ਲਿਆ ਕੇ ਰੱਖੇ ਸੀ? ਦੁਰਗਾ ਦਾਸ ਨੇ ਗੱਲ ਟੋਕ ਕੇ ਪੁੱਛਿਆ। ਇਸ ਗੱਲ ਦਾ ਸਿਰ ਸੜੀ ਨੂੰ ਕੀ ਪਤਾ? ਪੁੱਤ ਵੇਲੇ ਦੇ ਕਾਹਨੂੰ ਹੋਣੇ ਨੇ, ਪੋਤਰੇ ਨੇ ਹੀ ਰੱਖੇ ਹੋਣੇ ਆ। ਪੁੱਤ ਦੇ ਸਮੇਂ ਤਾਂ ਤੁਸਾਂ ਲੋਕਾਂ ਨੇ ਘਰ ਨੂੰ ਪੁੱਟ ਮਾਰਿਆ ਸੀ, ਸਾਰੇ ਭਾਂਡੇ ਭੰਨ ਸੁੱਟੇ ਸੀ। ਜੇ ਉਦੋਂ ਨਿਕਲ ਪੈਂਦੇ ਤਾਂ ਚੰਗਾ ਨਾ ਹੁੰਦਾ? ਮੇਰੇ ਪੁੱਤ ਦੇ ਖੂਨ ਦਾ ਬਦਲਾ ਲਿਆ ਜਾਂਦਾ, ਕੋਈ ਨਾ ਕੋਈ ਜ਼ਰੂਰ ਮਰਦਾ। ਇਹ ਮੇਰੇ ਪੋਤਰੇ ਨੇ ਹੀ ਰੱਖੇ ਹੋਣੇ ਆ। ਕਿੰਨਾ ਦਲੇਰ ਤੇ ਨੇਕ ਪੁੱਤਰ ਸੀ। ਬੁੱਢੜੀ ਨੰਦੋ ਰੁਕ ਗਈ। ਉਸਨੇ ਠੰਡਾ ਸਾਹ ਲਿਆ। ਉਹਦੇ ਨੈਣਾਂ ਵਿੱਚੋਂ ਅੱਥਰੂ ਆਏ, ਪਿਆਰ ਜਾਗ ਪਿਆ। ਮੈਂ ਦੋਵੇਂ ਬੰਬ ਚੁੱਕ ਲਏ ਤੇ ਤੁਰ ਪਈ। ਸੱਚੀ ਸੋਚਦੀ ਸਾਂ ਮਹਾਰਾਜੇ ਨੂੰ ਮਾਰਾਂ। ਕਦੀ ਤੇਰੇ ਵੱਲ ਧਿਆਨ ਆਉਂਦਾ ਸੀ ਤੇ ਅੰਤ ਮਨ ਨਾਲ ਫੈਸਲਾ ਕੀਤਾ, ਜਲੰਧਰ ਦੇ ਡਿਪਟੀ ਦੇ ਬੰਗਲੇ ਜਾਵਾਂ। ਉਹ ਤਾਂ ਹੁਕਮ ਕੱਢਦਾ ਏ, ਉਸੇ ਨੇ ਤਾਂ ਮੇਰਾ ਪੋਤਾ ਮਰਵਾਇਆ। ਬੱਸ ਤੁਰ ਆਈ। ਬੁਰਾ ਹੋਇਆ ਗੋਰੇ ਸਿਪਾਹੀਆਂ ਦਾ ਜਿਨ੍ਹਾਂ ਅੱਗੇ ਨਾ ਹੋਣ ਦਿੱਤਾ, ਨਹੀਂ ਤੇ ਮਾਰਦੀ ਸਾਹਿਬ ਦੇ ਮੱਥੇ, ਉਸ ਦੀ ਮੇਮ ਨੂੰ ਰੰਡਿਆਂ ਕਰਦੀ। ਵਿਦੇਸ਼ੀ ਢੱਗੇ ਇੱਥੇ ਆ ਕੇ ਸਾਡਾ ਸਤਿਆਨਾਸ਼ ਕਰਦੇ ਨੇ। ਇਹ ਹੈ ਬੰਬਾਂ ਦੀ ਕਹਾਣੀ, ਹੋਰ ਮੈਨੂੰ ਕੁਝ ਨਹੀਂ ਪਤਾ। ਤੁਸੀਂ ਮੈਨੂੰ ਗੋਲੀ ਮਾਰੋ। ਮਾਤਾ ਜੀ, ਮੈਨੂੰ ਮਾਫ਼ ਕਰੋ, ਤੁਸਾਂ ਨੂੰ ਦੁੱਖ ਪਹੁੰਚਾਇਆ। ਤੁਸਾਂ ਮਰਨਾ ਕਿਉਂ ਏ? ਜਿਉਂਦੇ ਰਹੋ, ਤੁਸਾਂ ਦੀ ਨੂੰਹ ਵੀ ਲੱਭ ਪਏਗੀ।
ਸਰਕਾਰ ਨੂੰ ਮੈਂ ਆਖ ਦਿਆਂਗਾ, ਪਰ ਇਹ ਤਾਂ ਦੱਸੋ, ਤੁਸਾਂ ਦੇ ਘਰ ਕਿਹੜਾ ਬੱਬਰ ਤੁਹਾਡੇ ਪੋਤਰੇ ਕੋਲ ਆਉਂਦਾ ਸੀ? ਉਹ ਕਿੱਥੋਂ ਦਾ ਸੀ? ਇਨਾਮ ਮਿਲੇਗਾ।" "ਵੇ ਦੀਵਾਨਾ, ਭਾਵੇਂ ਮੇਰੇ ਕਰ ਦੇ ਡੱਕਰੇ, ਮੈਨੂੰ ਭਾਵੇਂ ਕੁੱਤਿਆਂ ਕੋਲੋਂ ਪੜਵਾ ਸੁੱਟ, ਪਰ ਇਹ ਗੱਲ ਨਾ ਆਖੀਂ ਮੁੜ ਕੇ ਕਿ ਮੈਂ ਕਿਉਂ ਪਾਪ ਕਰਾਂ, ਕੁੱਤੇ, ਬਿੱਲੇ, ਬਾਂਦਰ ਮੂੰਹੇ ਗੋਰਿਆਂ ਬਦਲੇ ਆਪਣੇ ਪੁੱਤਰਾਂ ਨੂੰ ਫੜਾ ਕੇ ਫਾਹਾ ਲਵਾਵਾਂ। ਕੋਈ ਮਾਂ ਭਲਾ ਇਸ ਤਰ੍ਹਾਂ ਕਰ ਸਕਦੀ ਆ? ਕੀ ਤੇਰੀ ਮਾਂ ਤੇਰੀ ਮੌਤ ਦਾ ਢੰਗ ਸੋਚਦੀ? ਕਿਉਂ ਤੇਰੀ ਮੱਤ ਮਾਰੀ ਗਈ ਆ? ਸਗੋਂ ਤੂੰ ਯਤਨ ਕਰ ਗੋਰੇ ਗੋਰੇ ਤੋਂ ਦੂਰ ਹੋਣ ਦਾ। ਗੋਲੀ ਚੱਲਦੀ ਰਹਿਣੀ ਓ, ਬੰਬ ਫਟਦੇ ਰਹਿਣੇ ਓ, ਜਿੰਨਾ ਚਿਰ ਗੋਰੇ ਹਾਕਮ ਹਨ। ਮੈਂ ਸੱਚ ਆਖਦੀ ਹਾਂ। ਲੈ ਚੱਲ ਮੈਨੂੰ ਤੇ ਕਤਲ ਕਰ। ਨਾ ਕਤਲ ਕਰੇਂਗਾ ਤਾਂ ਕੰਧਾਂ ਨਾਲ ਸਿਰ ਮਾਰ ਕੇ ਮਰ ਜਾਵਾਂਗੀ। ਕਿਸ ਵਾਸਤੇ ਦੇਸ਼ ਦੇ ਪੁੱਤਰਾਂ ਨਾਲ ਧਰੋਹ ਕਰਾਂ? 70 ਸਾਲ ਦੀ ਤਾਂ ਅੱਗੇ ਉਮਰ ਏ। ਕੀ ਮੈਂ ਮੁਟਿਆਰ ਆਂ ਜੋ ਧਰਮ ਵੇਚਾਂ ਚਾਰ ਦਿਨ ਜਿਉਣ ਵਾਸਤੇ? ਹਟ ਜਾ ਮੇਰੇ ਕੋਲੋਂ। ਭੇਜ ਦੇ ਜੇਲ੍ਹ ਤੇ ਚਲਾ ਲਈਂ ਮੁਕੱਦਮਾ। ਇਹੋ ਕਹਾਂਗੀ, ਪੁੱਤ ਤੇ ਪੋਤਰੇ ਦੇ ਖੂਨ ਦਾ ਬਦਲਾ ਲਿਆ ਏ ਤਿੰਨ ਗੋਰੇ ਮਾਰ ਕੇ। ਜਾ ਫੂਕ ਦੇ ਘਰ, ਮੱਲ ਲੈ ਮੇਰੀ ਜ਼ਮੀਨ ਤੇ ਘਰ। ਮੈਨੂੰ ਨਹੀਂ ਲੋੜ ਕਿਸੇ ਗੱਲ ਦੀ।" ਦੀਵਾਨ ਦੁਰਗਾ ਦਾਸ ਪੁਰਾਣਾ ਪੁਲਸੀਆ ਤੇ ਰਿਆਸਤ ਦੀ ਪਰਜਾ ਨੂੰ ਤੰਗ ਕਰਕੇ ਰੱਜਿਆ ਹੋਇਆ ਟੋਡੀ ਸੀ। ਉਸ ਨੇ ਕਦੀ ਕਿਸੇ ਤੇ ਤਰਸ ਨਹੀਂ ਖਾਧਾ ਸੀ। ਉਸ ਦੇ ਅੱਥਰੂ ਮਗਰਮੱਛ ਵਾਲੇ ਹੁੰਦੇ ਸਨ ਅਤੇ ਚੁੱਪ ਦੇ ਮਿੱਠੇ ਬੋਲ ਬਗਲੇ ਭਗਤ ਵਾਲੇ। ਮਾਈ ਨੰਦੋ ਦੀ ਸਾਫ਼ ਦਿਲੀ ਤੇ ਕੌਮ ਅਤੇ ਵਤਨ ਪ੍ਰਸਤੀ ਦੇਖ ਕੇ ਦੰਗ ਹੋ ਗਿਆ। 70 ਸਾਲ ਦੀ ਬੁੱਢੜੀ ਨੂੰ ਉਹ ਕੀ ਆਖਦਾ, ਉਹ ਤਾਂ ਖੁਦ ਖੂਨ ਦਾ ਇਕਬਾਲ ਕਰਦੀ ਸੀ। ਕੁਰਸੀ ਤੋਂ ਉੱਠ ਬੈਠਾ। ਉਹ ਪਹਿਲੇ ਦਿਨ ਜੀਵਨ ਵਿੱਚ ਹਾਰਿਆ ਸੀ। ਉਸ ਨੇ ਥਾਣੇਦਾਰਾਂ ਨੂੰ ਹੁਕਮ ਦਿੱਤਾ, "ਲੈ ਜਾਓ ਮਾਈ ਨੂੰ ਤੇ ਜੇਲ੍ਹ ਦੀ ਹਵਾਲਾਤ ਭੇਜ ਦਿਓ। ਕਤਲ ਦਾ ਕੇਸ ਮੁਕੰਮਲ ਕਰੋ।" ਆਪ ਉਹ ਕਮਰੇ ਵਿੱਚੋਂ ਬਾਹਰ ਨਿਕਲ ਗਿਆ। ਮਾਈ ਨੰਦੋ ਹੱਸਦੀ ਤੇ ਮੁਸਕਰਾਉਂਦੀ ਰਹੀ। ਉਸ ਨੂੰ ਬਰਤਾਨਵੀ ਸਾਮਰਾਜ ਦੀ ਕਿਸੇ ਸਜ਼ਾ ਤੋਂ ਭੈ ਨਹੀਂ ਸੀ। ਲਓ ਜੀ, ਇਹ ਸੀ ਮਾਈ ਨੰਦੋ ਦੀ, ਜਿਹਨੇ ਬੜੀ ਦਲੇਰੀ ਨਾਲ ਇੱਕ ਅੰਗਰੇਜ਼ ਦਾ ਘਰ ਉਡਾਉਣਾ ਚਾਹਿਆ, ਪਰ ਉਹ ਸਿਪਾਹੀਆਂ ਨੇ ਅੱਗੇ ਨਾ ਵਧਣ ਦਿੱਤਾ ਤੇ ਜੋ ਆਪ ਮਾਰੇ ਗਏ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਹੋਈਆਂ ਹੋਣਗੀਆਂ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।